Nepal ਦੇ ਵਿੱਚ Gen Z ਦੇ ਪ੍ਰਦਰਸ਼ਨ ਕਰਕੇ ਪੰਦਰਾਂ ਹਜ਼ਾਰ ਕੈਦੀ ਹੀ ਫਰਾਰ ਹੋ ਗਏ। ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ। ਇਹ ਵੀਡੀਓ Nepal ਦੇ ਇੱਕ ਬਹੁਤ ਹੀ ਮਸ਼ਹੂਰ jail ਦਿੱਲੀ ਬਾਜ਼ਾਰ ਦੀ ਆ। ਜਿਵੇਂ ਹੀ ਟਿਊਜ਼ਡੇ ਨੂੰ ਇਸ jail ਦੇ ਅੰਦਰ ਇਹ ਖਬਰ ਪਹੁੰਚੀ ਕਿ Gen Z ਨੇ ਪੂਰੇ Nepal ਦੇ ਉੱਪਰ ਕਬਜ਼ਾ ਕਰ ਲਿਆ ਹੈ, ਉੱਥੇ ਉਥਲ-ਪੁਥਲ ਮਚਾ ਰੱਖੀ ਹੈ ਤੇ ਪੂਰੇ Nepal ਦੀ ਸਰਕਾਰ ਹੀ ਡਿੱਗ ਚੁੱਕੀ ਹੈ, ਲੋਕ ਮੰਤਰੀਆਂ ਨੂੰ ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਕੁੱਟ ਰਹੇ ਨੇ ਤੇ ਪੂਰੇ Nepal ਦੇ ਉੱਤੇ Gen Z ਦਾ ਕਬਜ਼ਾ ਹੋ ਚੁੱਕਿਆ, ਤਾਂ ਉੱਥੋਂ ਦੇ ਕੈਦੀਆਂ ਨੇ ਇਸ ਦਾ ਫਾਇਦਾ ਚੁੱਕਿਆ। ਪਹਿਲਾਂ ਤਾਂ ਉਹਨਾਂ ਨੇ jail ਦੇ ਅੰਦਰ ਅੰਦੋਲਨ ਸ਼ੁਰੂ ਕਰਤਾ, Gen Z ਦੇ ਨਾਅਰੇ ਲਾਏ ਤੇ ਫਿਰ jail ਪ੍ਰਸ਼ਾਸਨ ਉੱਤੇ ਹੀ ਧਾਵਾ ਬੋਲਤਾ ਤੇ ਪੂਰੀ ਦਿੱਲੀ ਬਾਜ਼ਾਰ jail ਨੂੰ ਹੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਬੜੀ ਮੁਸ਼ਕਲ ਦੇ ਨਾਲ jail ਪ੍ਰਸ਼ਾਸਨ ਨੇ ਤੇ ਉੱਥੋਂ ਦੇ ਸਟਾਫ ਦੇ ਦੁਆਰਾ ਹੱਥ ਪੈਰ ਜੋੜ ਕੇ ਕਿਹਾ ਕਿ ਅਜਿਹਾ ਨਾ ਕਰੋ, ਤੇ ਆਖਰਕਾਰ jail ਪ੍ਰਸ਼ਾਸਨ ਨੇ ਕੈਦੀਆਂ ਨੂੰ ਹੀ ਕਹਿਤਾ ਕਿ ਤੁਸੀਂ ਜਾਓ, ਦਰਵਾਜ਼ੇ ਹੀ ਖੁੱਲ੍ਹੇ ਨੇ। ਪਰ ਇਤਫਾਕਨ ਉਦੋਂ ਤੱਕ ਉੱਥੇ ਆਰਮੀ ਪਹੁੰਚ ਚੁੱਕੀ ਸੀ। ਆਰਮੀ ਨੇ ਦੇਖਿਆ ਕਿ jail ਦਾ ਮੇਨ ਗੇਟ ਖੁੱਲ੍ਹਾ ਤੇ ਦੂਸਰੀ ਤਰਫ ਹਜ਼ਾਰਾਂ ਕੈਦੀ ਮੌਜੂਦ ਨੇ ਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਆਰਮੀ ਵਾਲਿਆਂ ਦੀ ਗਿਣਤੀ ਦਸ ਤੋਂ ਪੰਦਰਾਂ ਹੀ ਸੀ। ਤਾਂ ਆਰਮੀ ਵਾਲੇ ਸੜਕ ਦੇ ਉੱਤੇ ਲੇਟ ਗਏ, ਹੱਥਾਂ ਦੇ ਵਿੱਚ ਬੰਦੂਕ ਫੜੀ ਤੇ ਨਿਸ਼ਾਨਾ ਸਾਹਮਣੇ jail ਦੇ ਮੇਨ ਗੇਟ ਤੇ ਖੜੇ ਹੋਏ ਕੈਦੀ ਸੀ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕੁਝ ਆਰਮੀ ਵਾਲੇ ਸਮਝਾ ਵੀ ਰਹੇ ਨੇ ਕਿ ਤੁਸੀਂ ਵਾਪਸ jail ਦੇ ਵਿੱਚ ਵਗ ਜਾਓ, ਜੇ ਬਾਹਰ ਆਏ ਤਾਂ ਗੋਲੀ ਮਾਰ ਦਿੱਤੀ ਜਾਊ। ਪਰ Nepal ਇਸ ਸਮੇਂ ਪੂਰਾ ਸੁਲਗ ਰਿਹਾ, ਇਸ ਕਰਕੇ ਆਰਮੀ ਦੀ ਤਾਦਾਦ ਘੱਟ ਆ ਤੇ ਆਰਮੀ ਨੂੰ ਵੀ ਪਤਾ ਸੀ ਕਿ ਹੁਣ ਉਹ ਕੁਝ ਕਰ ਨਹੀਂ ਸਕਦੇ ਤੇ ਜੇਕਰ ਉਹਨਾਂ ਨੇ ਗੋਲੀ ਚਲਾਈ ਤਾਂ ਜਿੰਨੇ ਵੀ ਮਗਰਲੇ ਕੈਦੀ ਨੇ ਉਹ ਉਹਨਾਂ ਦੇ ਉੱਪਰ ਟੁੱਟ ਪੈਣਗੇ ਤੇ ਨਾ ਜਾਣੇ ਫਿਰ ਕੀ ਹੋਊ ਇਸ ਭੀੜ ਤੋਂ। ਤਾਂ ਆਰਮੀ ਵਾਲੇ ਵੀ ਪਿੱਛੇ ਹਟ ਗਏ ਤੇ ਸਾਰੇ ਕੈਦੀ jail ਚੋਂ ਫੁਰਰ ਹੋ ਗਏ। ਹੁਣ ਇਹ ਦੂਸਰੀ ਤਸਵੀਰ, ਇਹ ਵੀ Nepal ਦੀ ਇੱਕ jail ਦੀ ਆ, ਕਪਿਲ ਬਸਤੀ jail. ਇਸ jail ਦੇ ਅੰਦਰ ਵੀ ਲੱਗ ਰਿਹਾ ਕਿ ਕੋਈ ਵੀ ਰੋਕਣ ਵਾਲਾ ਮੌਜੂਦ ਨਹੀਂ ਆ ਤੇ ਸਾਰੇ ਕੈਦੀ jail ਦੇ ਵਿੱਚੋਂ ਇੱਕ ਲਾਈਨ ਬਣਾ ਕੇ ਘਰਾਂ ਨੂੰ ਜਾ ਰਹੇ ਨੇ। ਹੁਣ ਇਹ ਤੀਸਰੀ ਤਸਵੀਰ ਦੇਖੋ, ਇਹ ਬੰਦਾ Nepal ਦਾ ਐਕਸ ਡਿਪਟੀ ਪ੍ਰਾਈਮ ਮਿਨਿਸਟਰ ਆ ਰਵੀ। ਇਸੇ ਅਪ੍ਰੈਲ 'ਚ ਇਸ ਨੂੰ ਅਰੈਸਟ ਕੀਤਾ ਗਿਆ ਸੀ ਕਿਉਂਕਿ ਕੁਝ ਕੋਆਪਰੇਟਿਵ ਸਕੈਮ ਦੇ ਚੱਲਦਿਆਂ ਇਸ ਦੀ ਸਰਕਾਰ ਦੇ ਨਾਲ ਬਣੀ ਨਹੀਂ, ਤਾਂ ਸਰਕਾਰ ਨੇ ਇਸ ਤੇ ਇਲਜ਼ਾਮ ਲਾਇਆ ਤੇ ਚੱਕ ਕੇ ਸਿੱਧਾ jail 'ਚ ਸੁੱਟਤਾ। ਪਰ ਜਦੋਂ ਇਹ ਅੰਦੋਲਨ ਹੋਇਆ ਤੇ ਕਈ ਜੇਲ੍ਹਾਂ ਬ੍ਰੇਕ ਹੋ ਗਈਆਂ, ਤਾਂ jail ਪ੍ਰਸ਼ਾਸਨ ਨੂੰ ਵੀ ਹੁਣ ਪਤਾ ਸੀ ਕਿ ਬਹੁਤ ਸਾਰੇ Gen Z Ravi ਦੇ ਵੀ ਫੈਨ ਨੇ, ਤੇ ਇਸੇ ਕਰਕੇ jail ਪ੍ਰਸ਼ਾਸਨ ਨੇ ਸੋਚਿਆ ਕਿਤੇ Gen Z ਵੀ ਇਸ jail ਦੇ ਵਿੱਚ ਨਾ ਆ ਜਾਣ ਤੇ ਬਾਕੀ ਕੈਦੀ ਵੀ ਭੱਜ ਜਾਣਗੇ, ਕਿਉਂਕਿ ਜਿਨ੍ਹਾਂ ਨੇ ਸਦਨ ਨਹੀਂ ਛੱਡਿਆ, ਪਾਰਲੀਮੈਂਟ ਨਹੀਂ ਛੱਡੀ, ਸੀਐਮ ਪੀਐਮ ਹਾਊਸ ਨਹੀਂ ਛੱਡੇ ਤੇ ਇੱਥੋਂ ਤੱਕ ਕਰਕੇ ਸੀਐਮ ਪੀਐਮ ਤੇ ਮੰਤਰੀਆਂ ਨੂੰ ਕੁੱਟ-ਕੁੱਟ ਕੇ ਘਰਾਂ ਚੋਂ ਬਾਹਰ ਕੱਢਿਆ, ਉਹਨਾਂ ਲੋਕਾਂ ਦੇ ਲਈ ਸਾਡੀ jail ਨੂੰ ਬ੍ਰੇਕ ਕਰਨਾ ਵੀ ਕੋਈ ਵੱਡੀ ਗੱਲ ਨਹੀਂ ਆ ਤੇ ਅਸੀਂ ਇਸ ਦੇ ਅੱਗੇ ਕੀ ਕਰ ਲਾਂਗੇ। ਤਾਂ jail ਪ੍ਰਸ਼ਾਸਨ ਨੇ ਡਿਪਟੀ ਸੀਐਮ ਦੇ ਅੱਗੇ ਹੱਥ ਜੋੜੇ ਤੇ ਕਿਹਾ, ਸਰ ਆਪ ਚਲੇ ਜਾਓ, ਬਾਅਦ ਦੇ ਵਿੱਚ ਜਦੋਂ ਸਭ ਠੀਕ ਹੋ ਗਿਆ ਤੇ ਤੁਹਾਡਾ ਮਨ ਹੋਇਆ ਤਾਂ ਵਾਪਸ ਆ ਜਿਓ। ਤਾਂ ਇਹ ਬਕਾਇਦਾ ਰੈਲੀ ਦੇ ਨਾਲ ਉੱਥੋਂ ਨਿਕਲਦੇ ਨੇ। ਇਹੀ ਨਹੀਂ, ਪੂਰੇ Nepal ਦੇ ਵਿੱਚ ਇਸੇ ਤਰ੍ਹਾਂ ਪੱਚੀ ਜੇਲ੍ਹਾਂ ਅੰਦਰ ਕੈਦੀਆਂ ਨੇ jail break ਕੀਤੀ, ਪਰ ਸਭ ਤੋਂ ਖੂਨੀ jail break ਕੀਤਾ ਗਿਆ ਬਾਕੀ ਇੱਕ ਜੁਵੀਨਾਲ ਸੈਂਟਰ ਦੇ ਵਿੱਚ। ਇਹ ਇੱਕ ਬੱਚਿਆਂ ਦੀ jail ਆ ਤੇ ਇਸੇ jail 'ਚ ਦੋ ਸੌ ਅਠਾਈ ਨਾਬਾਲਗ ਅਲੱਗ-ਅਲੱਗ ਜੁਰਮ ਕਰਕੇ ਆਏ ਹੋਏ ਸੀ ਤੇ ਜਦੋਂ ਇਹਨਾਂ ਨੂੰ ਵੀ ਪਤਾ ਲੱਗਿਆ ਕਿ Gen Z ਨੇ ਸਰਕਾਰ ਸੁੱਟਤੀ ਤਾਂ ਇਹ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਆ ਗਏ ਤੇ ਨਾਅਰੇ ਲਾਉਣੇ ਸ਼ੁਰੂ ਕਰਤੇ।
ਤੇ ਫਿਰ ਇਹ ਦੋ ਸੌ ਅਠਾਈ ਦੇ ਦੋ ਸੌ ਅਠਾਈ ਬੱਚੇ jail ਪ੍ਰਸ਼ਾਸਨ ਦੇ ਉੱਤੇ ਟੁੱਟ ਪੈਂਦੇ ਨੇ। ਇਸੇ jail ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਕੋਲ ਕੁਝ ਹਥਿਆਰ ਵੀ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਟੋਟਲ ਪੰਜ ਬੱਚੇ ਜਿਹੜੇ ਉਹ ਮਰ ਗਏ। ਹੁਣ ਦੋ ਸੌ ਅਠਾਈ ਬੱਚੇ ਤੇ ਸਟਾਫ ਦੀ ਗਿਣਤੀ ਸਿਰਫ ਦਸ ਤੋਂ ਪੰਦਰਾਂ ਤੱਕ। ਸ਼ੁਰੂ 'ਚ ਸਟਾਫ ਨੇ ਡਰਾਉਣ ਦੀ ਕੋਸ਼ਿਸ਼ ਕੀਤੀ, ਗੋਲੀਆਂ ਵੀ ਚਲਾਈਆਂ, ਸ਼ੂਟ ਆਊਟ ਵੀ ਹੋਇਆ, ਬੱਚੇ ਵੀ ਮਰੇ, ਪਰ ਸੰਖਿਆ 'ਚ ਕਾਫੀ ਫਰਕ ਸੀ ਤੇ ਬੱਚੇ ਭੜਕ ਗਏ। ਤਾਂ jail ਪ੍ਰਸ਼ਾਸਨ ਨੇ ਵੀ ਆਪਦੇ ਹਥਿਆਰ ਸੁੱਟਤੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਾ ਸਕਦੇ ਹੋ, ਚਲੇ ਜਾਓ। ਤਾਂ ਦੋ ਸੌ ਅਠਾਈ ਵਿੱਚੋਂ ਇੱਕ ਸੌ ਬਾਰਾਂ jail ਦੇ ਵਿੱਚੋਂ ਨਿਕਲ ਗਏ। ਬਾਕੀ ਬੱਚੇ ਉਹਨਾਂ ਦੇ ਵਿੱਚੋਂ ਕੁਝ ਸ਼ਰੀਫ ਸੀ ਤੇ ਕੁਝ ਦੀ ਜਲਦੀ ਰਿਹਾਈ ਹੋਣ ਵਾਲੀ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਹ ਰੁਕ ਗਏ। ਇਸੇ ਤਰ੍ਹਾਂ ਕਾਠਮਾਂਡੂ ਦੇ ਵਿੱਚ ਵੀ ਦੋ ਸਭ ਤੋਂ ਵੱਡੀਆਂ ਜੇਲ੍ਹਾਂ ਨੇ। ਇਹਨਾਂ ਦੋਨਾਂ ਜੇਲ੍ਹਾਂ ਦੇ ਵਿੱਚ ਸੈਂਕੜੇ ਕੈਦੀ ਨੇ। ਇਹਨਾਂ ਚੋਂ ਹੀ ਇੱਕ ਆ ਸਿੰਦਾਕਾ ਸੈਂਟਰਲ jail, ਜਿੱਥੇ ਜਦੋਂ ਹੀ ਖਬਰ ਪਹੁੰਚੀ ਇੱਥੋਂ ਉਸ ਸਮੇਂ ਤੇਤੀ ਸੌ ਕੈਦੀ ਸੀ, ਤਾਂ ਇਹਨਾਂ ਦੇ ਵੱਲੋਂ ਵੀ jail ਸਟਾਫ ਉੱਤੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਹਮਲਾ ਕਰ ਦਿੱਤਾ ਜਾਂਦਾ। ਜਦੋਂ jail ਸਟਾਫ ਨੇ ਦੇਖਿਆ ਤਾਂ ਉਹਨਾਂ ਨੂੰ ਵੀ ਲੱਗਿਆ ਕਿ ਕੈਦੀਆਂ ਦੀ ਗਿਣਤੀ ਬਹੁਤ ਜ਼ਿਆਦਾ, ਤਾਂ jail ਸਟਾਫ ਵੱਲੋਂ ਕੈਦੀਆਂ ਸਾਹਮਣੇ ਆਪਣੇ ਹਥਿਆਰ ਸੁੱਟ ਦਿੱਤੇ ਗਏ ਤੇ ਫਿਰ ਦਰਵਾਜ਼ੇ ਖੋਲ੍ਹਤੇ ਤੇ ਕਿਹਾ ਤੁਸੀਂ ਜਾਓ ਜੀ। ਤੇ ਫਿਰ ਤੇਤੀ ਸੌ ਕੈਦੀ ਬੜੇ ਆਰਾਮ ਦੇ ਨਾਲ ਟਹਿਲਦੇ ਹੋਏ ਉੱਥੋਂ ਨਿਕਲੇ ਤੇ ਆਪੋ ਆਪਦੇ ਰਾਹ ਚਲੇ ਗਏ। ਕਾਠਮਾਂਡੂ ਦੀ ਹੀ ਇੱਕ ਹੋਰ ਸਭ ਤੋਂ ਵੱਡੀ jail ਆ ਨੱਖੂ jail, ਤੇ ਉੱਥੇ ਵੀ ਇਸ ਅੰਦੋਲਨ ਦੀ ਆਂਚ ਪਹੁੰਚੀ ਤੇ ਚੌਦਾਂ ਸੌ ਕੈਦੀ ਇਕੱਠੇ ਹੋਏ ਤੇ jail ਪ੍ਰਸ਼ਾਸਨ ਨੂੰ ਸਿੱਧੀ ਧਮਕੀ ਦਿੱਤੀ ਕਿ ਜਾਂ ਤਾਂ ਦਰਵਾਜ਼ੇ ਖੋਲੋ ਜਾਂ ਲੜੋ। ਤਾਂ jail ਪ੍ਰਸ਼ਾਸਨ ਨੇ ਵੀ ਮੌਕਾ ਦੇਖਦਿਆਂ ਕਿਹਾ ਜਾਣਾ ਤਾਂ ਜਹਾਨ ਆ ਤੇ ਸਭ ਨੂੰ ਛੱਡਤਾ। ਹੁਣ ਤੱਕ ਕਿਹਾ ਜਾ ਰਿਹਾ ਕਿ ਤੇਰਾਂ ਹਜ਼ਾਰ ਪੰਜ ਸੌ ਤੋਂ ਜ਼ਿਆਦਾ ਕੈਦੀ ਜਿਹੜੇ ਉਹ Nepal ਦੀਆਂ ਜੇਲ੍ਹਾਂ ਚੋਂ ਫੁਰਰ ਹੋ ਚੁੱਕੇ ਨੇ। ਇਹ ਨਹੀਂ ਕਿ jail ਦੇ ਵਿੱਚੋਂ ਨਿਕਲ ਗਏ, ਪਰ ਇਹਨਾਂ ਦੇ ਵਿੱਚੋਂ ਬਹੁਤ ਰੇਪਿਸਟ ਨੇ, ਕਾਤਲ ਨੇ, ਚੋਰ ਨੇ ਤੇ ਨਾ ਜਾਣੇ ਹੋਰ ਕੀ ਕੀ ਇਹਨਾਂ ਦੇ ਦੁਆਰਾ ਕ੍ਰਾਈਮ ਕੀਤੇ ਗਏ ਨੇ। ਤੇ ਹੁਣ ਇਹ jail ਚੋਂ ਬਾਹਰ ਆ ਚੁੱਕੇ ਨੇ, ਤਾਂ ਹੁਣ ਇਹ ਬਾਹਰ ਦੇ ਵਿੱਚ ਆ ਕੇ ਕੀ ਕਰਨਗੇ ਉਹ ਵੀ ਸਾਨੂੰ ਪਤਾ, ਇਹ ਉਤਪਾਤ ਹੀ ਮਚਾਉਣਗੇ ਤੇ Nepal ਪੁਲਿਸ ਨੂੰ ਇਹਨਾਂ ਸਭ ਕੈਦੀਆਂ ਨੂੰ ਦੁਬਾਰਾ ਫੜਨਾ ਪਊਗਾ, ਜਿਸ ਦੇ ਉੱਤੇ ਪੈਸਾ, ਟਾਈਮ ਤੇ ਸਾਧਨ ਲੱਗਣਗੇ। ਤੇ ਦੂਜੀ ਗੱਲ ਕਿ ਇੰਡੀਆ ਸਭ ਤੋਂ ਜ਼ਿਆਦਾ Nepal ਦੇ ਨਜ਼ਦੀਕ ਆ, ਸੋ ਇਹ ਬਾਰਡਰ ਪਾਰ ਕਰਕੇ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੈਦੀ ਇੰਡੀਆ ਦੇ ਵਿੱਚ ਵੀ ਆਉਣ ਦੀ ਕੋਸ਼ਿਸ਼ ਕਰਨਗੇ। ਤੇ ਇਸ ਵਕਤ ਤੱਕ ਇਹਨਾਂ ਦੇ ਵਿੱਚੋਂ ਵੀਹ ਕੈਦੀ ਜਿਹੜੇ ਉਹ ਇੰਡੀਅਨ ਆਰਮੀ ਨੇ ਬਾਰਡਰ ਦੇ ਉੱਤੇ ਫੜੇ ਵੀ ਗਏ ਨੇ, ਜੋ ਕਿ jail ਬ੍ਰੇਕ ਤੋਂ ਬਾਅਦ ਇੰਡੀਆ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਅੱਗੇ ਕੀ ਬਣਦਾ ਤਾਂ ਦੇਖਣਾ ਹੀ ਬਣਦਾ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।